ਜਸ਼ਨ ਠੀਕ ਹੈ? ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਵੀਰੋ ਕੰਮ ਬਹੁਤ ਵਧੀਆ ਤੇ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚ ਹੋਣ ਜੀ ਬਰਕਤਾਂ। ਤੇ ਤਹਿ ਦਿਲੋਂ ਧੰਨਵਾਦ ਜਿਹੜਾ ਤੁਸੀਂ ਪਿਛਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਪਰਿਵਾਰ ਨੂੰ ਸੇਧ ਦੇਣ ਵਾਲੇ ਕਮੈਂਟ ਕਰੇ ਆ, ਤੇ ਇਹ ਤਹਿ ਦਿਲੋਂ ਧੰਨਵਾਦ ਹੈ। ਤੇ ਹੁਣ ਬੈਠੇ ਜੀ ਸਾਰੇ ਆਪਣੀ ਫੈਮਿਲੀ ਦੇ ਵਿੱਚ, ਜਾਣਾ ਜੀ ਸ਼ਾਮ ਦਾ ਖਾਣਾ ਖਾਣ, ਡਿਨਰ ਵੀ। ਤੁਹਾਨੂੰ ਪਤਾ ਬੱਚਿਆਂ ਦੀ ਜਿਹੜੀ ਵੀ ਇਹ ਕੱਲ੍ਹ ਪਰਸੋਂ ਦੇ ਕਹੀ ਜਾਂਦੇ ਆ, ਮੈਨੂੰ ਤਾਂ ਚਲੋ ਹਫਤੇ ਤੇ ਕਹਿੰਦੇ ਆ ਪਹਿਲਾਂ ਪਿੱਛੇ ਆਪਣੀ ਮੰਮੀ ਕੋਲ, ਮੇਰੇ ਕੋਲ ਕੱਲ੍ਹ ਪਰਸੋਂ ਦੇ। ਚਲੋ ਬਾਕੀ ਬਾਈ ਹੁਣ ਬੈਠੇ ਆ, ਭਾਣਜਾ ਵੀ ਆਇਆ ਵਾ, ਵੀ ਭੈਣ ਵੀ ਆਈ ਆ, ਉੱਧਰ ਨਾਲ ਦੀ ਨਾਲ ਕੰਮ ਕਰਕੇ ਆਇਆ। ਵੀ ਅੱਗੇ ਤਾਂ ਭੈਣ ਸਾਡੀ ਆਉਂਦੀ ਮੋਟਰਸਾਈਕਲ ਪਰ, ਅੱਜ ਆਈ ਭੈਣ ਬੈਠ ਕੇ ਟਰੈਕਟਰ ਪਰ। ਪਹਿਲੀ ਗੱਲ ਆ ਟਰੈਕਟਰ ਪਰ ਬੈਠੀ ਆ। ਅੱਗੇ ਛੋਟੇ ਹੁੰਦੇ ਕੋਈ ਪਤਾ ਨਹੀਂ ਤਾਂ ਅਸੀਂ ਬੈਠ ਲੈਂਦੇ ਤੇ, ਪਰ ਅੱਜ ਜਦੋਂ ਉੱਥੇ ਤੇ ਆਏ ਆ, ਧਾਨਾਂ ਦਾ ਥੋੜ੍ਹਾ ਜਿਹਾ ਕੱਦੂ ਕਰਨ ਤੋਂ ਰਹਿੰਦਾ ਤਾ, ਵੀ ਟਰੈਕਟਰ 'ਤੇ ਬੈਠ ਕੇ ਕਹਿੰਦੇ ਵੀਰੇ ਮੈਂ ਪਹਿਲੀ ਗੱਲ ਬੈਠੀ। ਮੈਂ ਕਿਹਾ ਚਲੋ ਉੱਥੇ ਤੇ ਇੱਥੇ ਸਾਨੂੰ ਲੱਗੇ ਤਾਂ 20 ਕੁ ਮਿੰਟ ਆਉਣ ਨੂੰ। ਚਲੋ ਬਾਕੀ ਸਾਰਿਆਂ ਨਾਲੇ ਮਿਲਾਉਂਦਾ। ਕੈਮਰਾ ਕਰ ਲੈ ਜਿਹੜੀ ਉਹ ਜਸ਼ਨ ਬਣੀ ਵੀ ਹੈ, ਪਹਿਲਾਂ ਉਹਦੇ ਨਾਲੇ ਮਿਲਾਉਂਦਾ ਤੁਹਾਨੂੰ ਬਈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ।
ਹਾਂਜੀ।
ਠੀਕ ਹੈ ਕੰਮ?
ਹਾਂਜੀ, ਠੀਕ ਹੈ ਸਾਰਾ ਕੰਮ।
ਲਓ ਬਈ, ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਠੀਕ।
ਸਤਿ ਸਤਿ
ਸਤਿ ਸ਼੍ਰੀ ਅਕਾਲ ਜੀ।
ਆਓ ਮਿਲੋ ਜੀ।
ਸ਼੍ਰੀ ਅਕਾਲ ਜੀ।
ਭੈਣ ਨੂੰ ਮਿਲੋ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ ਬਈ ਆੜੇ।
ਕਿੱਧਰ?
ਫੋਟੋ ਨੂੰ ਜਾਣਾ ਹੈ।
ਨਹੀਂ ਨਹੀਂ ਯਾਰ।
ਜਾਣਾ ਹੈ, ਜਾਣਾ ਹੈ।
ਆਹ ਬੰਦਾ ਵੀ ਅੜਿਆ ਬੈਠਾ ਹੈ। ਹੈਂ?
ਹਾਂਜੀ, ਅੜਿਆ ਹੀ ਬੈਠਾ ਹੈ।
ਕਿ ਜਸ਼ਨ ਰਹਿਣ ਦੀ ਹੈ?
ਨਹੀਂ, ਜਾਣਾ ਹੈ।
ਦੇਖ ਲੈ।
ਜਾਣਾ ਹੈ।
ਹਾਂ ਹਾਂ ਬਈ। ਠੀਕ ਹੈ।
ਨਿਆਣੇ ਦੀ ਡਿਮਾਂਡ ਪੂਰੀ। ਹਾਂ, ਠੀਕ ਹੈ।
ਸਾਰਾ ਪਰਿਵਾਰ?
ਠੀਕ, ਸਾਰੇ ਠੀਕ ਹੈ।
ਹਾਂ ਅੰਮ ਕੋਲ ਨੂੰ ਹੋਈ ਬੂਆ ਦੇ। ਇਹ ਆ ਲੋ ਬਾਈ, ਬੂਆ ਦਾ ਦੋਵਾਂ ਦਾ ਇੱਕੋ ਜਿਹਾ ਚਿਹਰਾ ਹੈ। ਹੈਂ ਪੰਮੂ ਨੇ ਤਾਂ ਅੱਜ ਚੈਨੀ ਪਾ ਲਈ ਕੱਢ ਕੇ ਬਾਈ, ਕੱਦਾ ਲੜ ਰਿਹਾ, ਕਹਿੰਦਾ ਚੈਨੀ ਪਾਉਣੀ ਆ। ਹਾਂ ਵੀ ਭਾਣਜਾ।
ਹਾਂਜੀ।
ਠੀਕ ਹੈ?
ਹਾਂਜੀ।
ਓਕੇ ਹੈ। ਲੋ ਬਾਈ, ਮੈਂ ਹੁਣ ਆਡੀਓ ਤਾਂ ਸੁਣਾ ਨਹੀਂ ਸਕਦਾ ਹੈਗਾ। ਇੱਕ ਹਰਜੀਤ ਚਾਰ ਮੈਨੂੰ WhatsApp ਪਰ ਪੰਮੂ ਨੂੰ ਆਡੀਓ ਭੇਜੀਆਂ ਹੋਈਆਂ।
ਹਾਂਜੀ। ਹਾਂਜੀ।
ਜਾਂ ਮੈਂ ਉੱਥੇ ਟਰੈਕਟਰ ਚਲਾਉਂਦਾ, ਪਾਪਾ ਜੋਤ ਨੂੰ ਲਿਆਇਓ ਕਹਿੰਦਾ।
ਹਾਂਜੀ।
ਹੈਂ?
ਹਾਂਜੀ, ਪਹਿਲਾਂ ਤੁਹਾਨੂੰ ਪੁੱਛਿਆ ਤਾਂ ਕਿੰਨੇ ਕੁ ਟਾਈਮ ਤੱਕ ਆਉਂਗੇ, ਵੀ ਅਸੀਂ ਤਿਆਰ ਹੋ ਜਾਈਏ, ਤੇ ਫਿਰ ਬਾਅਦ ਮੈਂ ਕਹਿਣ ਲੱਗ ਗਿਆ ਵੀ ਜੋਤ ਵੀਰ ਜੀ ਨੂੰ ਵੀ ਲਿਆਇਓ ਤੇ ਬੂਆ ਜੀ ਨੂੰ ਵੀ ਲਿਆਇਓ।
ਹਾਂ। ਅੱਛਾ।
ਹਾਂਜੀ।
ਠੀਕ ਹੈ। ਜਸ਼ਨ ਦਾ ਵੀ ਜ਼ੋਰ ਲੱਗਿਆ ਵਾ ਤਾਂ।
ਹਾਂਜੀ।
ਕਿ ਜਸ਼ਨ ਤੂੰ ਘਰੇ ਰਹਿ ਜਾ, ਤੇਰੀ ਰੋਟੀ ਪਾ ਲਿਆਉਂਗੇ।
ਨਹੀਂ, ਮੈਂ ਜਾਊਂਗੀ।
ਹਾਂ।
ਜਾਊਂਗੀ।
ਲੈ ਬਾਈ।
ਪੈਕ ਕਰਾ ਲਿਆਉਂਦੇ ਤੇਰਾ ਖਾਣਾ।
ਹਾਂ। ਹੈਂ?
ਖਾਣਾ ਪੈਕ ਕਰਾ ਲਿਆਉਂਦੇ ਤੇਰਾ।
ਲੈ ਬਈ, ਚਾਚਾ ਮਜ਼ਾਕ ਕਰ।
ਤੂੰ ਆ
ਨਾ, ਉੱਥੇ ਖਾਊਗਾ।
ਕਾਤੇ?
ਨਹੀਂ ਐਂ ਕਰ।
ਉਰੇ ਵਧੀਆ ਏਸੀ ਚ ਬੈਠ ਔਰ ਕੇ ਕੱਲਾ ਹੀ ਠੰਡਾ ਠਾਰ ਹੋਇਆ।
ਹਾਂ ਬਾਈ, ਗਰਮੀ ਬਹੁਤ ਆ, ਏਸੀ ਲੱਗਿਆ ਵਾ।
ਉੱਥੇ ਏਸੀ ਹੈ ਨਹੀਂ।
ਉੱਥੇ ਪੱਖਾ ਯਾਰ, ਕੂਲਰ ਹੈ।
ਹੈਗਾ ਏਸੀ ਉੱਥੇ।
ਹਾਂ।
ਇੱਕ ਵਾਰ ਠੰਡਾ ਹੋ ਗਏ ਚੋਰੀ ਕਰ
ਗੱਡੀ ਚਲਾਉਂਗੇ ਨਾ,
ਲੈ ਬਾਈ, ਗੱਡੀ 'ਚ ਬਾਈ ਬਹਿ ਕੇ ਜਾਣਾ ਇਹਨਾਂ ਨੇ।
ਚਿੱਟੀ ਕਾ ਜਾਈਏ ਕੰਬਲ ਲੈ ਕੇ ਖਾਈਆ।
ਗੱਡੀ 'ਚ ਮੂਹਰੇ ਬਹਿਣਾ।
ਮੰਮਾ ਤੁਸੀਂ ਜਾਣਾ ਗੱਡੀ ਪਰ, ਮੈਂ ਔਰ ਮੰਮੀ ਨੇ ਜਾਣਾ ਮੋਟਰਸਾਈਕਲ ਪਰ।
ਹਾਂਜੀ।
ਠੀਕ ਹੈ। ਹੋ ਇੱਕ ਗੱਡੀ ਬਾਬਾ ਜੀ ਨੂੰ ਕਹਤਾ ਕਿ ਹੋਰ ਦੇ ਦਿਓ ਸਾਨੂੰ। ਹੈਂ? ਕਿਹੜੀ ਲਈਏ?
ਕਿ ਬੜੀ ਦੇ ਦੋ।
ਬਹੁਤ ਉੱਤੇ ਚਲੋ।
ਚਾ ਮੁੰਡੇ ਨੇ ਬਚਨ ਕਰਤੇ ਵੀ ਭਾਈ ਮੋਟਰਸਾਈਕਲ ਪਰ ਚਾਹੀਦੇ ਆ।
ਮੋਟਰਸਾਈਕਲ ਪਰੇ ਚੱਲੋਗੇ।
ਠੀਕ ਹੈ, ਇੱਕੋ ਗੱਡੀ ਬਹੁਤ ਹੈ ਨਾ।
ਹਾਂਜੀ, ਮੋਟਰਸਾਈਕਲ ਵਰਗੀ ਤਾਂ ਮੌਜ ਨਹੀਂ ਹੈਗੀ, ਕਹਿ ਦਿੰਦੇ ਆ ਵੀ ਖੁੱਲੀ ਤਾਜ਼ੀ ਹਵਾ 'ਚ ਜਾਂਦੇ ਆ।
ਮਹਾਰਾਜ ਨੇ ਬਹੁਤ ਉੱਚੇ, ਬਹੁਤ ਉੱਚੇ ਚੱਕਦੇ ਬਾਈ ਮਹਾਰਾਜ ਨੇ ਗੱਡੀਆਂ ਦੇ ਕੇ ਵੀ।
ਹਾਂਜੀ।
ਠੀਕ ਨੀ? ਜਸ਼ਨ ਕਹਿ ਕਰਦੀ ਸੀ ਪਾਪਾ ਜੀ ਗੱਡੀ ਲੈ ਲਓ, ਨਾਨਕਿਆਂ ਨੂੰ ਮੋਟਰਸਾਈਕਲ ਪਰ ਜਾਇਆ ਕਰਦੀ ਸੀ।
ਹਾਂਜੀ ਹਾਂਜੀ, ਬੱਚੇ ਘਰ ਰਹਿ ਜਾਂਦੇ ਤੇ ਜੀ ਵੀ ਹੁਣ ਚੱਲ ਵੀਰ ਨਾਲ ਚਲੇ ਜਾਂਦੇ ਆ ਸਾਰੀ ਫੈਮਿਲੀ।
ਹਾਂ ਹਾਂ, ਸਹੀ ਗੱਲ ਆ। ਲੋ ਭਾਈ, ਇੱਧਰ ਭੈਣ ਭਾਈ ਕੋਈ ਫੋਨ ਦੇ ਵਿੱਚ ਸਿਲਸਿਲਾ ਚੱਲ ਰਿਹਾ ਇਹਨਾਂ ਦਾ। ਹੈਂ?
ਨਾ ਨਾ, ਫੋਨ ਚਲਾਉਂਦੇ ਨੇ।
ਹਾਂ, ਅੱਛਾ, ਫੋਨ ਚਲਾਉਂਦੇ ਤੇ ਇੱਕ ਇਹਦੇ ਕੋਲ ਤਾਂ ਫੋਨ ਬਾਈ ਉਹ ਖੋ ਲਿਆ ਸੀ।
ਮੈਂ ਤੂੰ ਗੱਲ ਲੈ ਲੈ।
ਪੰਮੂ ਕੋਲ।
ਹੂੰ।
ਹਾਂ।
ਨਹੀਂ ਤੂੰ ਐਂ ਕਰ ਚਾਚੇ, ਰੱਖ ਲੈ ਪੰਮੂ ਨੂੰ ਰੀ, ਅਸੀਂ ਖਾਇਆ ਤਾਂ ਲਿਆਉਂਗੇ।
ਚੱਲ ਆਪਾਂ ਉਰੇ ਖਾ ਲੈਂਦੇ ਆ।
ਨਾ ਉੱਥੇ।
ਲੈ ਤੇ ਕਿਆ ਹੈ, ਉੱਥੇ ਨਾ
ਹੈਂ? ਹਾਂ ਬਈ ਜੋਤ।
ਇਹ ਤਾਂ ਦੁਪਹਿਰ ਨੂੰ ਲੱਗਿਆ ਵੀ
ਝੂਟੇ ਨਾ ਝਾਟੇ ਕਿਆ ਹੈ।
ਹਾਂਜੀ।
ਫੋਨ ਕਰਨ ਕਦੇ ਚਾਚੇ ਨੂੰ ਕਦੇ ਤੁਹਾਨੂੰ ਵੀ, ਸਾਰੇ ਇਕੱਠੇ ਹੋ ਜਾਂਦੇ। ਮੈਂ ਗਰਮੀ ਬਹੁਤ ਹੀ ਵੀ ਜਦੇ ਰੈਡੀ ਕਰੂੰਗੇ ਦੁਪਹਿਰ ਦਾ ਕਰਦਾ 3-4 ਵਜੇ ਦਾ, ਮੰਮੀ ਤਿਆਰ ਕਰਦੇ, ਮੰਮੀ ਤਿਆਰ ਕਰਦੇ।
ਨਹੀਂ, ਹਾਂ ਇਹ ਹੈ ਬਾਈ, ਇਹ ਸਾਡਾ ਨਾ ਨਿਆਣੇ ਹੈ ਬਹੁਤ ਸੋਹਣੇ ਸਾਊ ਹੈ ਬਾਈ। ਇਹ ਆ ਦੇਖੋ ਬਾਈ, ਆ ਦੇਖੋ ਬਾਈ, ਸੋਹਣੇ ਸੋਹਣੇ ਬੱਚੇ ਆ ਸਾਡੀ ਬਾਈ ਗੁੜੀਆ ਰਾਣੀ। ਇਹਨਾਂ ਦਾ ਮੈਂ ਪਿਆਰੇ ਦਿੰਦਾ ਹੁੰਦਾ ਹੈ, ਪਤਾ ਨਹੀਂ ਤੇ ਬਾਈ ਅਸੀਂ ਖਾ ਰਹੇ ਆ, ਕਹਿੰਦੀ ਇਹਦੀਆਂ ਮੁਰਾਦਾਂ ਬਾਈ ਪੂਰੀਆਂ ਹੋ ਜਾਂਦੀ ਹੈ। ਹੈਂ?
ਹਾਂਜੀ।
ਹਾਂ ਬਈ ਤਿਆਰ ਹੈ, ਦੇਖ ਲੈ, ਚਾਚੇ ਨੇ ਘੜੀ, ਭਤੀਜੇ ਨੇ ਚੈਨ।
ਹਾਂ ਵੀ ਗਾਉਂ ਜਾਣਾ
ਓਹੋ ਹੈਂ।
ਪਾਈ ਨਹੀਂ ਹੈਗੀ ਜੈਨੀ ਕਪਾਈ ਹੈ।
ਚਲੋ ਅੱਜ ਦਾ ਬਾਈ ਮੈਂ ਕਹਿ ਨਹੀਂ ਸਕਦਾ, ਮੈਨੂੰ ਵੀ ਗਿਫਟ ਮਿਲੇ ਵੇ ਆ, ਸ਼ਰਟ ਨਵੀਂ ਹੈ।
ਮੈਂ ਝਾਂਜਰਾਂ।
ਹੈਂ? ਉਹ
ਜਸ਼ਨ ਨੇ ਝਾਂਜਰਾਂ ਮਾਰੀਆਂ।
ਹੈਂ ਕੱਚਿਆ।
ਹਾਂਜੀ।
ਜੋ ਤੱਕ ਮੈਂ
ਹਾਂ ਵੀ ਤਾਂ ਕਿਆ ਪਾਇਆ?
ਚਾਨ ਕੱਪੜੇ ਅੱਛਾ।
ਕੱਪੜੇ।
ਅੱਛਾ, ਚਲੋ ਕੋਈ ਨਹੀਂ। ਲੋ ਬਈ, ਹਾਂ ਜਸ਼ਨ, ਬਾਬਾ ਜੀ ਨੂੰ ਕਹਿਤਾ।
ਹਾਂਜੀ।
ਲੋ ਬਈ, ਪਾਪਾ ਜੀ ਵੀ ਸਾਡੇ ਕੋਲ ਤੇ ਉਰੀ ਤੋਂ ਉੱਠ ਕੇ ਗਏ ਆ।
ਹਾਂਜੀ।
ਮੰਜੀ ਡਾਈ ਵੀ ਤੀ, ਸਾਰੇ ਉਰੇ ਬੈਠੇ ਵੀ ਗੱਲਾਂ ਮਾਰ ਰਹੇ ਸੀ।
ਹਾਂਜੀ।
ਘੰਟਾ ਅੱਧਾ ਕੁ ਹੋ ਗਿਆ ਤਿਆਰ ਹੋਇਆ ਨੂੰ।
ਹਾਂਜੀ, ਹੋ ਗਿਆ ਜੀ।
ਪਾਪਾ ਜੀ ਬਾਈ ਹੇਠਾਂ ਪੱਗ ਬੰਨਣੀ ਤੇ ਵੀ ਪਿਛਲੀ ਵੀਡੀਓ 'ਚ ਪਾਪਾ ਜੀ ਹੈ ਨਹੀਂ ਤੇ ਗੁਰਦੁਆਰੇ ਗਏ ਤੇ ਉੱਥੇ ਜਸ਼ਨ ਬਾਬਾ ਜੀ ਨੂੰ ਕਿਆ ਕਿਹਾ ਤਾ?
ਮੈਂ ਕਿਹਾ ਬਾਬਾ ਜੀ ਅੱਜ 7:30 ਵਜੇ ਆ ਜਿਓ ਵੀ ਆਪਾਂ ਨੇ ਰੋਟੀ ਖਾਣ ਜਾਣਾ ਹੈ। ਬਾਬਾ ਕਹਿੰਦੇ ਮੈਂ ਪਹਿਲਾਂ ਹੀ ਆ ਜਾਊਂਗਾ।
ਅੱਛਾ ਅੱਛਾ, ਲੈ ਚਲੋ ਬਈ ਫਿਰ ਉੱਠੋ, ਸੰਗਤਾਂ ਕਿਹਨੂੰ ਉਡੀਕਦੀਆਂ?
ਹਾਂਜੀ।
ਹਾਂ ਠੀਕ ਨੀ। ਲਓ ਬਈ, ਹੈਂ
ਆਰਾਮ ਨਾਲ।
ਸਰ ਨਾਲ ਪਹਿਲਾਂ ਉੱਠੇ ਆ।
ਲੈ ਬਈ, ਤੁਸੀਂ ਗੱਡੀ 'ਚ ਹੋ ਜਾਓ ਸਾਰੇ ਬਈ, ਅਸੀਂ ਆਵਾਂਗੇ ਆਪਣੇ ਹਵਾਈ ਜਹਾਜ਼ ਪਰ। ਚਲੋ ਹਰਜਵੰਤ ਪੁੱਤ ਉੱਠੋ।
ਚਲੋ ਬਿਠਾ ਲਈਏ ਇਹਨਾਂ ਨੂੰ ਗੱਡੀ 'ਚ, ਗੱਡੀ 'ਚ ਬਿਠਾ ਲਈਏ ਇਹਨਾਂ ਨੂੰ, ਸਾਈਡ ਤੇ ਕਰ।
ਹੈਂ? ਹਾਂ, ਗੱਡੀ 'ਚ ਬਿਠਾ ਲਈਏ ਇਹਨਾਂ ਨੂੰ। ਚਲੋ ਬਈ, ਚਲੋ ਬਾਹਰ ਬਾਈ, ਹੋ ਗਿਆ ਹਨੇਰਾ। ਠੀਕ ਨੀ। ਆ ਲੈ ਬਈ, ਪਾਪਾ ਜੀ ਵੀ ਸਾਡੇ ਤਿਆਰ ਹੋ ਗਏ ਬਾਹਰ।
ਹੁਣੀ ਆਏ ਆ ਸਾਡੇ ਕੋਲ ਤੇ 10 ਕੁ ਮਿੰਟ ਹੋਏ ਨਿਕਲੇ ਨੂੰ। ਪਰਸ ਚੱਕ ਨਹੀਂ ਬੁੱਗੇ ਮੇਰਾ, ਉਹ ਪਿਆ ਸਾਹਮਣੇ। ਲਓ ਵੀ, ਬਹੁਤ ਜ਼ਿਆਦਾ ਗਰਮੀ ਹੈ। ਪਾਪਾ ਜੀ ਨਾਲ ਵੀ ਤੁਹਾਨੂੰ ਮਿਲਾ ਦੇਣਾ।
ਰੁਕ ਜਾਓ ਨਿਆਣਿਓ।
ਲਓ ਬਈ, ਮਿਲੋ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਿਹਤਾਂ ਠੀਕ ਆ?
ਹਾਂਜੀ, ਚੜ੍ਹਦੀ ਕਲਾ।
ਲਓ ਬਈ, ਬੈਠੋ ਫਿਰ।
ਸਲਫ ਨਾ ਮਾਰ ਲਿਓ।
ਸਲਫ ਕਿੱਥੇ ਵੱਜਣੀ ਨਾ ਤੇ ਚਾਬੀ ਤਾਂ ਉੱਪਰ ਪਈ ਆ। ਪੁੱਤਰਾ ਤੂੰ ਖੋਲ ਦੇ ਕੁੰਡਾ ਮਾੜਾ ਜਿਹਾ ਜਾ ਕੇ ਜਿਸ ਨਹੀਂ ਫਿਰ ਬਹਿ ਜੀ, ਠੀਕ ਨੀ, ਅਸੀਂ ਲਾ ਦਾਂਗੇ। ਲਓ ਬਾਈ, ਸਾਰੇ ਉਰੇ ਤਾਂ ਬੈਠ ਜਾ ਜਵੰਤ, ਠੀਕ ਨੀ। ਲੋ ਬਾਈ, ਸਾਰੇ ਖੁਸ਼ਮ ਖੁਸ਼ ਰਹੇ ਮਹਾਰਾਜ ਦੀ ਕਿਰਪਾ ਨਾਲ। ਨਾਲ ਸਰਦਾਰਨੀ ਆ ਜਾ ਫਿਰ। ਲੋ ਬਾਈ, ਉਹ ਲੈ ਜਸ਼ਨ ਨੇ ਖੋਲਤਾ। ਆਇਆ ਜਸ਼ਨ ਪੁੱਤ, ਆਇਆ ਜਾ, ਬਹਿ ਜਾ। ਲੋ ਬਾਈ, ਸਰਦਾਰਨੀ ਨੇ ਉੱਧਰ ਕੁੰਡਾ ਲਾਤਾ। ਤੇ ਚਾ ਆ ਜਾ ਬਈ ਸਰਦਾਰਨੀ। ਲੋ ਬਾਈ, ਇਹਨਾਂ ਨੇ ਜਾਣਾ ਨਿਕਲ ਹੁਣ। ਹਾਂ ਬਈ, ਨਿਆਣਿਆਂ ਨੂੰ ਮਜ਼ਾਕ ਕਰਦਾ ਤੇ ਕਿ ਤੈਨੂੰ ਛੱਡ ਦੇਵਾਂ ਘਰ? ਹੈਂ?
ਦੇਖ ਲਓ ਜੀ, ਮਰਜ਼ੀ ਆ ਤੁਹਾਡੀ।
ਨਹੀਂ ਯਾਰ, ਤੇਰੇ ਬਗੈਰ ਕਾਹਦੇ ਜੋਗੇ ਆ ਬਾਈ। ਇਹੀ ਵਿਚਾਰੀ ਖਿਲਾਉਂਦੀ ਆ ਸਾਨੂੰ ਪਰੋਸ ਪਰੋਸ ਕੇ ਵਧੀਆ ਵਧੀਆ ਖਾਣੇ।
ਆ ਲਓ ਜੀ।
ਲਓ, thank you.
ਹਾਂਜੀ, ਵੀ ਕਹਿ ਰਹੇ ਨੇ ਵੀ ਇੱਥੇ ਛੋਟੀ ਜਿਹੀ ਖੁਸ਼ੀ ਮਿਲੀ ਵੀ ਕੋਈ ਮੌਕਾ ਛੱਡੋ ਨਾ, ਇੰਜੋਏ ਕਰੋ ਵੀ ਇੱਕ ਲਾਈਫ ਮਿਲੀ ਹੈ, ਸਾਰੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹੋ ਵੀ ਠੀਕ ਠਾਕ ਰਹੋ।
ਹਾਂ ਹਾਂ ਹਾਂ,
ਵੀ ਭੈਣ ਵੀ ਲਿਆਂਦੀ ਹੈ ਵੀ ਚਲੋ ਭੈਣਾਂ ਭਾਈਆਂ ਨਾਲੇ ਰਿਸ਼ਤੇਦਾਰੀਆਂ ਹੁੰਦੀਆਂ।
ਸਹੀ ਗੱਲ ਆ। ਲੋ ਬਾਈ, ਮੋਟਰਸਾਈਕਲ। ਉਹ ਮੁੰਡਾ ਸਾਡਾ ਏਸੀ ਲਾ ਲਿਆ ਬੈਠਾ, ਆਪਣੇ ਮਨਪਸੰਦ ਦੇ ਗਾਣੇ ਲਵਾ ਰਿਹਾ।
ਹਾਂਜੀ, ਉਹ ਤਾਂ ਮੂਹਰੇ ਹੀ ਪੈ ਜਾਂਦਾ, ਗੱਡੀ ਸਟਾਰਟ ਨਹੀਂ ਹੋਣ ਦਿੰਦਾ ਜਾਂ ਕਹਿ ਦਿੰਦਾ ਚਾਚਾ ਜੀ ਗਾਣਾ ਲਾ ਦਿਓ।
ਮਨਪਸੰਦ ਦੇ ਹਨਾ, ਫੇਵਰੇਟ ਆ ਬਾਈ ਚਾਚੇ ਦਾ ਆੜੀ ਆ ਉਹ ਪੱਕਾ।
ਹਾਂਜੀ ਹਾਂ।
ਲੋ ਬਾਈ, ਸਾਡੀ ਗੱਡੀ ਆ ਖੜੀ ਆ, ਇਹਦੇ ਪਰ ਜਾਣਾ ਸੀ, ਇਹ ਗੱਡੀ ਬਾਈ ਨਿਕਲ ਗਈ। ਲੋ ਚਲੋ ਬਈ, ਮੇਰੇ ਕੋਲ ਆ ਬੁੱਗੇ, ਆ ਜਾ, ਚੱਕ ਲਈ, ਮੈਂ ਚੱਕ ਲਈ, ਆ ਦੇ, ਲੈ ਫੜ ਹਨਾ।
ਹਾਂਜੀ।
ਚਲੋ ਬਾਈ ਚੱਲਦੇ ਆ, ਚੱਕੀ ਆਪਾਂ ਆਪਣੀ ਗੱਡੀ। ਇਹ ਵੀ ਬਾਈ ਸੈਲਫ ਸਟਾਰਟ ਹੈ ਗੱਡੀ ਸਾਡੀ। ਤੇ ਚਲੋ ਬਾਈ ਚੱਲਦੇ ਆ, ਬਾਕੀ ਸਿਰੇ ਜਾ ਕੇ ਮਿਲਦੇ ਆ ਨਾ। ਓਕੇ ਬਾਈ। ਲਓ ਬਾਈ ਆਪਣੀ ਗੱਡੀ ਲੱਗ ਗਈ, ਬਾਕੀ ਉਧਰ ਉਹ ਸਾਹਮਣੇ ਪਹੁੰਚ ਗਏ ਬਾਈ ਸ਼ਗਨ ਢਾਬੇ ਪਰ।
5-7 ਮਿੰਟ ਮੈਂ ਕਿਹਾ ਸੀ
ਫੈਮਿਲੀ ਆਪਣੀ ਇੱਧਰ ਤਾਂ ਬੰਦਾ। ਹਾਂ ਇੱਧਰ ਦੇਖੋ ਬਾਈ ਨਿੱਕਰ 'ਚ ਆ ਗਿਆ ਬੰਦਾ। ਹਾਂ ਬਾਈ ਲੋ ਬਾਈ ਉਧਰ ਪਾਪਾ ਜੀ ਦਿਹਾੜੀ। ਬਾਬਾ ਜੀ ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਜੀ? ਹਾਂਜੀ ਹਾਂ। ਹੋਰ ਸਿਹਤਾਂ ਠੀਕ ਹੈ ਜੀ? ਲੋ ਬਾਈ। ਹਾਂ ਬਈ ਆੜੀ ਬਾਈ ਠੀਕ ਨੇ। ਹਾਂ ਬਾਈ ਹੁਣ ਚਲੋ ਕੋਈ ਨਹੀਂ ਬਾਈ, ਖੜੇ ਆ ਸਾਹਮਣੇ। ਲੈ ਬਾਈ ਇੱਕ ਨਾ ਸਤਿਕਾਰ ਆ, ਇਹਨਾਂ ਦੀ ਡਿਊਟੀ ਆ ਉਰੇ ਵੀ। ਦੇਖ ਲਓ ਠੰਡਾ ਦੇ ਕੇ ਗਿਆ ਛੋਟਾ ਜਿਹਾ ਬੱਚਾ ਜਸ਼ਨ ਹਨਾ, ਸਤਿਕਾਰ ਆ ਬਾਬਾ ਜੀ ਦਾ।
ਹਾਂਜੀ।
ਠੀਕ ਆ ਸਤਿ ਸ਼੍ਰੀ ਲੋ ਬਾਈ। ਹਾਂ ਬਾਈ ਫਾਰਮ ਆ ਜਾ ਪੁੱਤ।
ਹਾਂਜੀ, ਬਰਾਬਰ ਪਹੁੰਚ ਗਏ ਜੀ, ਬਰਾਬਰ ਪਹੁੰਚ ਗਏ।
ਹਾਂ ਬਰਾਬਰ ਹੀ ਪਹੁੰਚ ਗਏ। ਹਾਂ ਬਾਈ ਚਲੋ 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 ਆ ਜਾਓ ਬਾਪਾ ਜੀ ਫਿਰ। ਠੀਕ ਨੇ ਚਲੋ ਭਾਈ। ਉਹ ਝੂਲਾ, ਉਹ ਝੂਲਾ ਹੈ ਨਿਆਣੇ ਦਾ।
ਹਾਂਜੀ।
ਚਲੋ ਬਾਈ ਚੱਲਦੇ ਅੰਦਰ ਨੂੰ। ਆ ਜਾ ਬੁੱਗੇ ਰਜਵੰਤ, ਚਲੋ। ਲੋ ਭਾਈ। ਹਾਂ ਬਾਈ
ਚਾਚੂ ਉਹਦਾ ਗੱਲ
ਕੀ ਖਾਣਾ?
ਅੱਛਾ
ਸ਼ਾਇਦ ਡਾਈਟਾ ਰੋਟੀ ਖਾ
ਕਿਆ ਲੈਣਾ?
ਡਾਈਟਾ ਸ਼ਾਹੀ ਰੋਟੀ।
ਲੈ ਬਾਈ ਲੱਸੀ ਆ ਗਈ।
ਹਾਂ, ਸ਼ਾਹੀ ਪਨੀਰ ਰਾਇਤਾ
ਹਾਂ
ਤੇ ਰੋਟੀ ਕਹਿੰਦਾ।
ਬਸ ਅੱਧਾ ਹੀ ਬਗੈਰ ਦੇਖੀ। ਹਾਂ ਵੀ ਉਹ ਉਧਰ ਬਾਈ ਉਹ ਬੈਠੀ ਇੱਕ। ਹਾਂ ਬਾਈ ਲੈ ਬਾਈ ਦੇਖ ਲੈ।
ਉਹਦਾ ਗੱਲ
ਲੈ ਬਾਈ ਚਾਚਾ ਭਤੀਜਾ ਲੱਗੇ ਹੋਏ ਆਪਣੇ ਕੰਮ।
ਆਹ ਮਾਊ
ਹਾਂ ਅੱਛਾ ਆਹ ਰੋਟੀ
ਮੰਮਾ ਤੰਦੂਰੀ ਰੋਟੀ, ਤੰਦੂਰੀ ਰੋਟੀ।
ਹੈ? ਅੱਛਾ ਹਾਂ
ਮੁੱਦਾ
ਕਿਆ ਹੈ ਕਿਆ?
ਮੁੱਦਾ
ਆ ਚਾਚੇ ਦਾ ਆੜੀ ਆ ਬਾਈ, ਚਾਚਾ ਇਹ ਆਈਟਮਾਂ ਖਿਲਾਉਂਦਾ ਖਾਂਦਾ ਹੀ ਨਹੀਂ।
ਸ਼ਾਹੀ
ਸ਼ਾਹੀ ਪਨੀਰ ਆਹੀ ਕਹਦੇ।
ਸ਼ਾਹੀ
ਠੀਕ ਆ। ਲਓ ਬਾਈ ਪਾਪਾ ਜੀ ਲੱਸੀ ਨੂੰ ਲੱਗੇ ਪੀਣ।
ਚਾਵਲ
ਹਾਂ ਬਈ ਤੈਂ ਨਹੀਂ ਆਰਡਰ ਕਰਨਾ ਕੁਛ?
ਨਹੀਂ, ਹੁਣ ਦੇਖਦੇ ਜੀ।
ਭਾਈ
ਆ ਗਿਆ ਆਰਡਰ ਵਾਲਾ
3
ਬੰਦਾ, ਲੱਗ ਗਿਆ ਬਾਈ ਕੰਮ।
4 5
ਲਓ ਭਾਈ ਸਮਾਨ ਵੀ ਬੰਚ।
6 7।
ਉਹ ਬੱਸ ਕਰ, ਆਪਣਾ ਦਾਲ ਚੱਕ ਲਿਆ ਚੱਲ।
900 900
ਲੈ ਭਾਈ ਲੋ ਇੱਧਰ ਆਪਣੇ ਕੰਮ ਲੱਗੇ ਵੇ ਬਾਈ। ਲੈ ਬਾਈ
972।
ਚੱਕ ਬਈ ਪੁੱਤਰਾ। ਲੈ ਬਾਈ ਐਂ ਤਾਂ ਹੈਲਪ ਕਰਾਉਂਦਾ।
ਤੁਮ ਫੇਰ ਪਾਉਂਗੇ ਜਦ ਸਮਾਨ ਆ ਗਿਆ ਇਕੱਠੇ।
ਤੂੰ ਦੋ ਲੈ ਲੈ, ਦੋ ਲੈ ਲੈ ਤੂੰ।
ਨਹੀਂ, ਵਾਧੂ ਪਾ ਲਾ ਕੇ
ਚੱਲ।
ਮੇਰਾ ਇੱਕ।
ਥੱਲੇ ਨਾ ਗੇਰ ਲਈ।
ਚਲੋ ਭਾਈ, ਬਾਈ ਸਾਰੇ ਆਪਣੇ ਆਪਣੇ ਕੰਮ ਲਾ। ਆਹ ਦੇਖੋ, ਚੱਲ ਟ੍ਰੇਲ ਚੱਲ ਪਿਆ। ਹਾਂ ਬਈ, ਓਕੇ ਆ।
ਕਾਦਾ ਖਾਣ ਪੀਣ।
ਕਾਦਾ ਹੋਊਗਾ ਕਹਿੰਦਾ ਜਾਈ ਨਹੀਂ।
ਲੋਟੀ ਵੀ।
ਹੈਂ?
ਲੋਟੀ ਵੀ।
ਅੱਛਾ।
ਆਹ ਬੂਟ ਪੈ ਜਾ।
ਲੈ ਆ ਮੁੰਡੇ ਦੀ ਮਾਂ ਕੰਮ ਜ਼ਿਆਦਾ ਲੱਗੀ ਹੋਈ ਆ, ਪਿਆਜ਼ ਪਾਤੇ ਮੈਨੂੰ ਕੱਲੇ। ਉਹ ਪਿਆਜ਼ ਨਹੀਂ ਲੈਣੇ ਯਾਰੀ। ਕਿਹੜੀ ਕਿਹੜੀ ਸਬਜ਼ੀ ਖਾਣੀ, ਕਿਹੜੀ ਨਹੀਂ ਖਾਣੀ?
ਹਾਂ।
ਮਿਕਸ ਵੈਜ
ਨਾ।
ਕਾਤੇ?
ਅੱਛੀ ਨਹੀਂ ਲੱਗਦੀ। ਖਾ ਕੇ ਦੇਖੀ ਤੀ ਇੱਕ ਵਾਰ।
ਲਓ ਭਾਈ।
ਇੱਕ ਵਾਰ ਖਾਧੀ ਸੀ ਕਹਿੰਦਾ ਸਵਾਦ ਨਹੀਂ ਲੱਗੀ।
ਹੈਂ?
ਇੱਕ ਵਾਰ ਟਰਾਈ ਕਰੀ ਸੀ, ਕਹਿੰਦਾ ਸਵਾਦ ਨਹੀਂ ਲੱਗੀ।
ਉਹ ਲੈ ਭਾਈ ਫੜੋ, ਲੋ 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 ਲੋ, ਚੱਕ।
ਕਰਾਵਾਂ।
ਤੇ ਦੇਖਿਓ ਬਾਈ, ਦੇਖਿਓ।
ਹੈਗਾ ਕਿਤੇ ਬਾਰ ਬਾਰ ਪਾਈ ਜਾਓ।
ਆ ਚੱਕ ਦੇ ਵੀਰਾ, ਪਲੇਟ ਲੈ ਜਾ ਮੰਡੀ ਜੀ, ਆ ਰੱਖ ਹੋਣੀ ਆ।
ਇੰਨੀਆਂ ਕੁ ਰੋਟੀਆਂ ਹੋਰ ਕਹਦੇ ਲਿਆਵੇ ਹੁਣ ਕਦੇ।
ਹੈਂ?
ਹੁਣ ਕਹਦੇ ਰੋਟੀਆਂ ਲਿਆਵੇ।
ਇੰਨੀਆਂ ਕੁ ਰੋਟੀਆਂ ਭਾਈ ਹੋਰ ਲਿਆ ਦੇ ਹੋਣੀ। ਹਾਂ, ਆਰਡਰ ਹੋਇਆ ਏ ਸਾਡੇ ਬਾਪੂ ਦਾ। ਲੈ ਭਾਈ, ਲੈ ਫੜ ਭਾਈ।
ਲੈਣੀ ਸੀ।
ਮੰਮਾ ਪੀਰ।
ਉਹ ਉਹਨੂੰ ਪਾ ਦੇ ਪਹਿਲਾਂ, ਬਾਕੀ ਸਾਰੇ ਦੇਵਤਿਆਂ ਨੇ ਉਹ ਹੋ ਜਾਣਾ, ਉਹ ਨਾ ਰੁੱਸ ਜਵੇ। ਪਾ ਦੇ ਚਾਚੇ।
ਲੈ ਮੈਂ ਪਾ ਲੈਣਾ, ਇੱਧਰ ਪਾ ਲੈਣਾ।
ਭਾਈ ਚਾਚਾ ਨਾ ਇਹਦਾ ਆੜੀ ਹੈ। ਚੱਲ ਆ ਦੇਖੋ ਬਾਈ, ਇੱਧਰ ਜਸ਼ਨ ਵੀ ਸਾਡੀ ਕਿੰਨੀ ਆ ਉਹ ਧੀ ਧਿਆਣੀ, ਠੀਕ ਨੀ? ਚਲੋ ਲੈ ਬਾਈ,
ਪਰ ਕਰਨਾ ਥੋੜੀ ਜਿਹੀ।
ਲਓ ਭਾਈ, ਲਿਆਉਣ ਵਾਲੇ ਸਾਡੇ ਬੱਚੇ ਆ ਜਿਹੜੇ ਖੁਸ਼ ਰਹਿਣ। ਠੀਕ ਆ ਵੀਰੇ। ਪਿਆਜ਼ ਆਇਆ ਬਾਈ, ਜਿਹਨੇ ਸਲਾਦ ਲੈਣਾ ਕਹਿੰਦੇ। ਸਾਰੇ ਬਾਈ ਲੱਗੇ ਹੋਏ ਆਪਣੇ ਆਪਣੇ ਕੰਮ। ਹਾਂ ਬਾਈ ਸਰਦਾਰਨੀ, ਕਮੀ ਤਾਂ ਨਹੀਂ ਕਾਸੀ ਚੀਜ਼ ਦੀ?
ਨਹੀਂ ਜੀ, ਠੀਕ।
ਹੂੰ। ਲਓ ਬਾਈ ਸਬਜ਼ੀ। ਹਾਂ, ਹੋਰ ਸਬਜ਼ੀ ਤਾਂ ਨਹੀਂ?
ਖਾਣ ਪੀ ਲੈਣਾ।
ਠੀਕ ਹੈ। ਲੋ ਬਾਈ, ਅੱਜ ਸਾਡਾ ਬਾਪੂ ਆਰਡਰ ਕਰ ਰਿਹਾ, ਪਤਾ ਨਹੀਂ ਕਿਆ ਗੱਲ ਹੈ। ਉਹ ਚਾਚੇ ਨੂੰ ਵੀ ਪੁੱਛ ਲੈ ਕਿ ਕੋਈ ਚੀਜ਼ ਦੀ ਤਾਂ ਨਹੀਂ ਲੋੜ। ਆਹੋ, ਚਾਚੇ ਕਿ ਨਹੀਂ ਦੇਦਾ। ਚਲੋ ਬੱਚਾ ਹੈ ਨਾ।
ਹਾਂਜੀ।
ਤੈਨੂੰ ਤਾਂ ਨਹੀਂ ਲੋੜ ਕਿਸੇ ਚੀਜ਼ ਦੀ?
ਮੈਂ ਤਾਂ ਲੈ ਰਹੀ ਹਾਂ ਆਪੇ।
ਲੈ ਲੈਂਦੀ ਹੈ। ਹਾਂ ਜੋਤੀ, ਤੈਨੂੰ ਕੋਈ ਚੀਜ਼ ਦੀ ਲੋੜ? ਜਸ਼ਨ ਠੀਕ ਹੈ? ਲੋ ਬਾਈ, ਉਹ ਭੈਣ ਵੀ ਬੈਠੀ ਆ ਉੱਧਰ ਸਾਰੇ। ਚਲੋ ਹਾਂ ਵੀ ਫੁੱਲ ਹੈ, ਬੜੀ ਛੇਤੀ ਨਿਬੇੜਿਆ ਕੰਮ।
6 ਵਜੇ
ਪੰਮੂ ਨੇ ਤਾਂ ਨਿਬੇੜਤਾ।
ਹਾਂ ਹਾਂ, ਰੱਜ ਗਿਆ ਅੱਜ ਫੁੱਲ ਹੈ ਨਾ।
ਕਾਦਾ ਤਾਂ ਕੀਨੇ ਲੋਟੀ
ਝੂਠ ਨਹੀਂ ਛੱਡਣੀ ਹੈਗੀ।
ਘਰ ਜਾ ਕੇ ਕਹਿੰਦਾ ਰੋਟੀ ਨਹੀਂ ਮੰਗਣੀ ਕਿਸੇ ਨੂੰ।
ਕਿਹਨੂੰ ਨਹੀਂ ਦਿੰਦੀ, ਭੁੱਖ ਲੱਗ ਗਈ। ਉਹ ਖਾ ਖਾ ਲੋ।
ਝੂਠ ਨਹੀਂ ਛੱਡਣੀ। ਤੈਂ ਤਾਂ ਨਹੀਂ ਛੱਡੀ?
ਗੋਲੀਆਂ।
ਆਪ ਉਵੇਂ ਹਿਸਾਬ ਕਰਤਾ ਬਾਈ, ਝੂਠ ਕੋਈ ਵੀ ਨਹੀਂ ਛੱਡਦਾ। ਲਓ ਬਾਈ, ਸਾਰੇ ਆਪਣੀ ਗੱਡੀ 'ਚ। ਹਾਂ ਬਾਈ,
ਚੱਕੋ ਆਪਾਂ ਆਪਣੀ ਗੱਡੀ।
ਆਪਣੀ ਗੱਡੀ ਆ ਖੜੀ ਆ ਤੇ ਹੈਂ, ਆਪਣੀ ਗੱਡੀ ਹਵਾਦਾਰ ਹੈ।
ਠੀਕ ਹੈ ਜੀ। ਹਾਂਜੀ ਹਾਂ।
ਲੋ ਬਾਈ, ਭੈਣ ਨੂੰ ਛੱਡ ਕੇ ਆਉਣਾ ਮੰਨਾ ਨੇ, ਸਾਤੇ 20 ਮਿੰਟ ਲੇਟ ਹੋ ਜਾਣਾ ਜੇ ਉਹ ਹੋਇਆ ਤੇਰਾ ਰੁਕੇ ਉੱਥੇ। ਚਲੋ ਰੁਕ ਕੇ ਤਾਂ ਆਉਣਾ ਹੀ ਹੈ ਵੀ ਭੈਣ ਰਾਤ ਰਹਿ ਨਹੀਂ ਸਕਦੀ, ਸਾਨੂੰ ਪਤਾ ਵੀ ਭਾਜੀ ਕੋਲ ਜ਼ਰੂਰੀ ਹੈ ਉੱਧਰ, ਹਨਾ।
ਹਾਂਜੀ, ਕੁਛ ਸਕੂਲ ਲੱਗਣਾ ਬੱਚਿਆਂ ਦਾ ਸਵੇਰੇ, ਨਹੀਂ ਤਾਂ ਚਾ ਰੱਖ ਲੈਂਦੇ।
ਆਹੋ, ਜੋਤ ਨੇ ਸਕੂਲ ਜਾਣਾ ਸਾਡੇ ਬਾਈ ਭਾਣਜੇ ਨੇ, ਠੀਕ ਨੀ। ਅਸੀਂ ਇਹਨਾਂ ਤੇ ਬਾਈ ਪਿੱਛੇ ਤੇ ਨਿਕਲਣਾ। ਆ ਲਓ ਆਪਣੀ ਗੱਡੀ, ਨਿਕਲ ਲੈਂਦੇ ਇਹਨਾਂ ਨੂੰ ਮਾੜਾ ਜਿਹਾ। ਪੰਮੂ ਬਾਈ ਸਾਡਾ ਮੂਹਰੇ ਦੇਖ ਲਓ ਬਹਿ ਜਾਂਦਾ। ਲੈ ਬਾਈ, ਰੌਣਕ ਬਹੁਤ ਆ ਬਾਈ ਢਾਬੇ ਪਰ ਨਾ ਹਰਜੀਤ?
ਹਾਂਜੀ ਹਾਂ, ਮਸੀਆਂ ਵਾਰੀ ਆਉਂਦੀ ਹੈ ਕਈ ਵਾਰ ਤਾਂ।
ਹੈਂ, ਹਾਂ,
ਨਹੀਂ ਵਿੱਚੇ ਆ ਸਾਰੇ ਟਾਈਮ।
ਆ ਜਾ ਵੀ ਆ ਜਾ। ਡਰਾਈਵਰ ਬਾਈ ਸਾਡੇ, ਅਸੀਂ ਥੋੜੇ ਜਿਹੇ ਦੋਹੇ ਭਾਈ ਕੱਚੇ ਹੀ ਆ, ਪਰ ਚਲੋ ਪੱਕੇ ਵੀ ਆ ਵੀ ਆਪਣਾ ਘਰ ਦਾ ਕੰਮ ਸਾਰੀ ਜਾਂਦੇ ਆ। ਠੀਕ ਨੀ। ਲੋ ਬਾਈ ਸਰਦਾਰਨੀ, ਚਲੋ ਬਾਈ ਗਏ। ਓਕੇ, ਇੱਥੇ ਤੱਕ ਹੈ ਬਾਈ ਬਲੌਗ, ਤਾਂ ਮਿਲਦੇ ਕਿਸੇ ਅਗਲੇ ਬਲੌਗ 'ਚ ਨਾ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤਦ ਤੱਕ ਦੇ ਲਈ ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲੋ ਬਾਈ, ਆਓ ਗਏ ਬੰਦੇ।